ਕਿਰਪਾਲ ਲਾਲ ਕਾਲ ਪਾਲ ਦਿਆਲ ਕੋ ਉਚਾਰੀਐ। ਧਰਮ ਕਰਮ ਧਰਮ ਭਰਮ ਕਰਮ ਮੈਂ ਵਿਚਾਰੀਐ। ਅਨੰਤ ਦਾਨ ਧਿਆਨ ਗਿਆਨ ਧਿਆਨਵਾਨ ਪੇਖੀਐ। ਧਰਮ ਕਰਮ ਕੇ ਬਿਨਾ ਸੁਧਰਮ ਪਰਮ ਲੇਖੀਐ। ਬਰਤਾਦ ਆਦ ਦਾਨ ਸੰਜਮਾਦ ਤੀਰਥ ਦੇਵ ਕਰਮਣੰ ਹੈ ਆਦ ਕੰਜ ਮੇਦ ਰਾਜ ਸੂ ਬਿਨਾ ਨ ਭਰਮਣੰ। ਨਿਵਲ ਆਦ ਕਰਮ ਪੇਖ ਅਨੇਕ ਪੇਖ ਮਾਨੀਐ। ਅਦੇਖ ਪੇਖ ਕੇ ਬਿਨਾ ਸੁਕਰਮ ਪਰਮ ਜਾਨੀਐ। ਆਜਾਤ ਪਾਤ ਅਮਾਤ ਤਾਤ ਅਜਾਤ ਸਿੱਧ ਹੈ ਸਦਾ। ਅਸਤਰ ਮਿੱਤਰ ਪੁੱਤਰ ਪੌਤਰ ਜਤਰ ਤਤਰ ਸਰਬਦਾ। ਖੰਡ ਮੰਡ ਚੰਡ ਦੰਡ ਖੰਡ ਖੰਡ ਪਾਖੀਐ। ਨ ਰੂਪ ਰੰਗ ਰੇਖ ਅਲੇਖ ਪੇਖ ਮੈਂ ਨ ਰਾਖੀਐ। ਅਨੰਤ ਤੀਰਥ ਆਦ ਆਸਨਾਦ ਨਾਰਦ ਆਸਨੰ ਬੈਰਾਗ ਔ ਸੰਨਿਆਸ ਔ ਅਨਾਦ ਜੋਗ ਪ੍ਰਕਾਸ਼ਨੰ। ਅਨਾਦ ਤੀਰਥ ਸੰਜਮਾਦ ਵਰਤ ਨੇਮ ਪੇਖੀਐ। ਅਨਾਦ ਅਗਾਧ ਕੇ ਬਿਨਾ ਸਮਸਤ ਪਰਮ ਲੇਖੀਐ। ਰਸਾਵਲ ਛੰਦ। ਦਇਆਦ ਆਦ ਧਰਮੰ ਸੰਨਿਆਸ ਆਦ ਕਰਮੰ ਗਜਾਦ ਆਦ ਦਾਨੰ ਹਯਾਦ ਆਦ ਥਾਨੰ ਸੁਵਰਣ ਆਦ ਦਾਨੰ ਸਮੁੰਦਰ ਆਦ ਸਨਾਨੰ ਵਿਸਵਾਦ ਆਦ ਭਰਮੰ ਬਿਰਕਾਦ ਆਦ ਕਰਮੰ ਨਿਵਲ ਆਦ ਕਰਣੰ ਸੁਨੀਲ ਆਦ ਵਰਣੰ ਅਨੀਲ ਆਦ ਧਿਆਨੰ ਜਪਤ ਤਤ ਪ੍ਰਧਾਨੰ ਅਮਿਤ ਕਾਦ ਭਗਤੰ ਅਵਿਕਤ ਆਦ ਬ੍ਰਕਤੰ ਪ੍ਰਸ਼ਸਤ ਵਾ ਪ੍ਰਜਾਪੰ ਪ੍ਰਭਗਤਾ ਥਾਪੰ ਸੁਭਗਤਾਦ ਕਰਣੰ ਅਜਗਤੁਆ ਪ੍ਰਹਰਣੰ ਵਿਰਕਤੁਆ ਪ੍ਰਕਾਸ਼ੰ ਅਵਿਕਤੁਆ ਪ੍ਰਣਾਸੰ ਸਮਸਤੁਆ ਪ੍ਰਦਾਨੰ ਤੁਜਸਤੁਆ ਤਰਾਨੰ ਅਵਕਤੁਆ ਅਭੰਗੰ ਏਕਸਤੁਆ ਅਨੰਗੰ ਉਵਸਤੁਆ ਅਕਾਰੰ ਕਿਰਪਸਤੁਆ ਕਿਰਪਾਰੰ ਖਿਤਸਤੁਆ ਖੰਡੰ ਗਤਸਤੁਆ ਗੰਡੰ ਕਰਸਤੁਆ ਕਰਾਨੰ ਰਸਤੁਆ ਗ੍ਰਹਾਨੰ ਚਿਤਸਤੁਆ ਤਾਪੰ ਸ਼ਿਤਸਤੁਆ ਸ਼ਾਪੰ ਜਿਤਸਤੁਆ ਜਾਪੰ ਚਿਕਸਤੁਆ ਚਾਪੰ ਨਸਤੁਆ ਅਨੇਕੰ ਟੁਟਸਤੁਆ ਟੇਟੰ ਟਟਸਤੁਆ ਠਾਟੰ ਡਟਸਤੁਆ ਟਾਟੰ ਟਟਸਤੁਆ ਟਾਪੰ ਰਣਸਤੁਆ ਣਾਪੰ ਤਪਸਤੁਆ ਤਾਪੰ ਥਪਸਤੁਆ ਥਾਪੰ ਦਲਸਤੁਆ ਦਿਦੋਖੰ ਨਿਹਸਤੁਆ ਅਨੋਖੰ ਅਪਕਤੁਆ ਪਾਨੰ ਫਲਕਤੁਆ ਫਲਾਨੰ ਵਿਦਕਤੁਆ ਵਸੇਖੰ ਭਜਸਤੁਆ ਪੇਖੰ ਮਤਸਤੁਆ ਫਲਾਨੰ ਹਰਕਤੁਆ ਹਰਦਾਨੰ ਅੜਕਤੁਆ ਡੰਗੰ ਤ੍ਰਿਕਸਤੁਆ ਤ੍ਰਿਪੰਗੰ ਰੰਗਸਤੁਆ ਰੰਗੰ ਲਵਸਤੁਆ ਲੰਗੰ ਯਕਸਤੁਆ ਯਕਾਪੰ ਏਕਸਤੁਆ ਏਕਾਪੰ ਵਦਿਸਤੁਆ ਵਰਦਾਨੰ ਯਕਸਤੁਆ ਏਕਾਨੰ ਲਵਸਤੁਆ ਆਲੇਖੰ ਰਰਸਤੁਆ ਰੇਖੰ ਤ੍ਰਿਅਸਤੁਆ ਤ੍ਰਿਭੰਗੇ ਹਰਿਅਸਤੁਆ ਹਰੰਗੇ, ਮਹਸਤੁਆ ਮਹੇਸ਼ੰ ਪਜਸਤੁਆ ਪੇਸ਼ੰ ਬਰਸਤੁਆ ਬਰਾਨੰ ਪਲਸਤੁਆ ਪਲਾਨੰ ਨਰਸਤੁਆ ਨਰੇਸ਼ੰ ਦਲਸਤੁਆ ਦਲੇਸ਼ੰ। ਪਾਦੜੀ ਛੰਦ ਤਵੈ ਪ੍ਰਸਾਦ। ਦਿਨ ਅਜਬ ਏਕ ਆਤਮਾ ਰਾਮ ਅਨਪਉ ਸਰੂਪ ਅਨਹਦ ਅਕਾਮ, ਅਣਛੇਜ ਤੇਜ ਆਜਾਨ ਬਾਹੂ ਰਾਜਾਨ ਰਾਜ ਸਾਹਾਨ ਸਾਹੂ। ਉਚਰਿਓ ਆਤਮਾ ਪਰਾਤਮਾ ਸੰਗ, ਉਤਪਜ ਸਰੂਪ ਅਬਿਗਤ ਅਭੰਗ। ਇਹ ਕੌਣ ਆਹੇ ਆਤਮਾ ਸਰੂਪ, ਜੇ ਅਮਿਤ ਤੇਜ ਅਤਭੁਤ ਬੇਭੂਤ। ਪਰਾਤਮਾ ਬਾਚ ਯਹ ਬ੍ਰਹਮ ਆਏ ਆਤਮਾ ਰਾਮ, ਜੇ ਅਮਿਤ ਤੇਜ ਅਬਿਗਤ ਅਕਾਮ। ਜੇ ਭੇਦ ਭਰਮ ਨਹੀਂ ਕਰਮ ਕਾਲ, ਜੇ ਸਤਰ ਮਿੱਤਰ ਸਰਵਾ ਦਇਆਲ। ਡੋਬਿਓ ਨਾ ਡੁੱਬੈ ਸੋਖਿਓ ਨਾ ਜਾਏ, ਕਟਿਓ ਨਾ ਕਟੈ ਨਾ ਬਾਰਿਓ ਬਰਾਏ। ਛਿਜੈ ਨਾਨਕ ਸਤ ਸ਼ਾਸਤਰ ਪਾਤ, ਜੇ ਸਤਰ ਮਿੱਤਰ ਨਹੀਂ ਜਾਤ ਪਾਤ। ਸਤਰ ਸਹੰਤ ਸਤ ਸਤ ਪ੍ਰਗਾਏ, ਛਿਜੈ ਨਾਨਕ ਖੰਡਿਓ ਨਾ ਜਾਏ। ਨਹੀਂ ਜਰੈ ਨੈਕ ਪਾਵਕ ਮੰਝਾਰ, ਬੋਰੈ ਨਾ ਸਿੰਧ ਸੋਖੈ ਨਾ ਬਿਆਰ। ਇਕ ਕਰਿਓ ਪ੍ਰਸੰਨ ਆਤਮਾ ਦੇਵ, ਅਨਭੰਗ ਰੂਪ ਅਨਭਉ ਅਪੇਵ। ਯਹ ਚਤੁਰ ਵਰਗ ਸੰਸਾਰ ਦਾਨ, ਕਿਹੋ ਚਤੁਰ ਵਰਗ ਕੀਜੈ ਵਖਿਆਨ। ਇਕ ਰਾਜ ਧਰਮ ਇਕ ਦਾਨ ਧਰਮ, ਇਕ ਭੋਗ ਧਰਮ ਇਕ ਮੋਸ਼ ਕਰਮ। ਚਤੁਰ ਵਰਗ ਜਬ ਜਗ ਪਣੰਤ, ਸੇ ਆਤਮਾ ਪਰਮਾਤਮਾ ਪੁਸ਼ੰਤ। ਇਕ ਰਾਜ ਧਰਮ ਇਕ ਧਰਮ ਦਾਨ, ਇਕ ਭੋਗ ਧਰਮ ਇਕ ਮੋਸ਼ਵਾਨ। ਤੁਮ ਕਹੋ ਚਤੁਰ ਚਤਰੇ ਵਿਚਾਰ, ਜੇ ਜੇ ਤ੍ਰਿਕਾਲ ਭਏ ਜੁਗ ਅਪਾਰ। ਵਰਣਨ ਕਰੋ ਤੁਮ ਪ੍ਰਥਮ ਦਾਨ, ਜਿਮ ਦਾਨ ਧਰਮ ਕਿਨੇ ਨਿਰਪਾਨ। ਸਤਜੋਗ ਕਰਮ ਸੁਰਦਾਨ ਦੰਤ, ਭੂਮਾਦ ਦਾਨ ਕੀਨੇ ਅਕੰਤ। ਤ੍ਰੈ ਜੁਗ ਮਾਹੀਪ ਵਰਨੇ ਨ ਜਾਤ, ਗਾਥਾ ਅਨੰਤ ਉਪਮਾ ਅਗਾਤ। ਜੋ ਕੀਏ ਜਗਤ ਮੈਂ ਜਗ ਧਰਮ, ਵਰਨੇ ਨਾ ਜਾਏ ਤੇ ਅਮਿਤ ਕਰਮ। ਕਲ ਜੁਗ ਤੇ ਆਦ ਜੋ ਭਏ ਮਹੀਪ, ਏ ਭਰਤ ਖੰਡ ਮਹਿ ਜੰਬੂ ਦੀਪ। ਤ੍ਰੈ ਬਲ ਪ੍ਰਤਾਪ ਵਰਣੋ ਸੋ ਤ੍ਰੈਣ, ਰਾਜਾ ਯੁਧਿਸ਼ਠਰ ਭੂ ਭਰਥ ਏਣ। ਖੰਡੇ ਅਖੰਡ ਜਹ ਚਤੁਰ ਖੰਡ, ਕੈਰੋਂ ਕੁਰਖੇਤਰ ਮਾਰੇ ਪ੍ਰਚੰਡ। ਜਿਹ ਚਤੁਰ ਕੁੰਡ ਜੀਤਿਓ ਦੁਬਾਰ, ਅਰਜਨ ਭੀਮਾਦ ਭਰਾਤਾ ਜੁਝਾਰ। ਅਰਜਨ ਪਠਿਓ ਉਤਰ ਦੇਸਾਨ, ਭੀਮਹਿ ਕਰਾਏ ਪੂਰਬ ਪਿਆਨ। ਸਹਦੇਵ ਪਠਿਓ ਦਕਸ਼ਣ ਸੁਦੇਸ, ਨੁਕਲਹਿ ਪਠਾਏ ਪੱਛਮ ਪ੍ਰਵੇਸ਼। ਮੰਡੇ ਮਾਹੀਪ ਖੰਡਿਓ ਖਤਰਾਨ, ਜਿੱਤੇ ਅਜੀਤ ਮੰਡੇ ਮਹਾਨ। ਖੰਡਿਓ ਸੋ ਉੱਤਰ ਖੁਰਾਸਾਨ ਦੇਸ, ਦਕਸ਼ਣ ਪੂਰਬ ਜੀਤੇ ਨਰੇਸ਼। ਖਗ ਖੰਡ ਖੰਡ ਜੀਤੇ ਮਹੀਪ, ਬਜਿਓ ਨਿਸ਼ਾਨ ਇਹ ਜੰਬੂ ਦੀਪ। ਇਕ ਠੌਰ ਕੀਏ ਸਭ ਦੇਸ ਰਾਓ, ਮਖਰਾਜ ਸੂਕੋ ਕੀਓ ਰਚਾਓ। ਸਭ ਦੇਸ ਦੇਸ ਪੱਠੇ ਸੋ ਪੱਤਰ, ਜਿਤ ਜਿਤ ਗੁਨਾਡ ਕੀਏ ਕਤਰ। ਮਖਰਾਜ ਸੂਕੋ ਕੀਓ ਆਰੰਭ, ਰਿਵੋ ਬੁਲਾਏ ਜਿਤੇ ਅਸੰਭ।
ਪੜ੍ਹਦੇ ਪਹਿਲਾਂ, ਮੈਂ ਪੜ੍ਹਦੇ ਪਹਿਲਾਂ ਮੈਂ ਪਾ ਦੇ ਪਾ ਦੇ ਪਾ ਦੇ।
ਰੁਆਲ ਛੰਦ। ਕੋਟ ਕੋਟ ਬੁਲਾਏ ਰਿਤਜ ਕੋਟ ਬ੍ਰਹਮ ਬੁਲਾਏ, ਕਉ ਲਾਗ ਹੈ ਨਿਰਪਰਾਏ।
8:30
ਰਾਜ ਸੂ ਇਕ ਰਹਿ ਲਗੇ, ਸਰਮ ਧਰਮ ਕੋ ਚਿਤ ਚਾਏ। ਏਕ ਏਕ ਸੁਵਰਨ ਕੋ ਤੇਜ ਏਕ ਦੀਜੈ ਭਾਰ, 100 ਗਜ 100 ਰਥ ਦੋਏ ਸਹੰਸਰ ਤੁਖਾਰ।
ਮੈਂ ਪਹਿਲਾਂ ਪੜ੍ਹਦਾ
ਸੰਸ ਚਤੁਰ ਸੁਵਰਨ ਸਿੰਘੀ ਮੈਂ ਖਦਾਨ ਅਪਾਰ, ਏਕ ਏਕ ਹੈ ਦੀਜੀਐ ਸੁਣ ਰਾਜ ਰਾਜ ਅਵਤਾਰ।
ਅਸੀਂ ਤੇ ਐਂ ਸ਼ੁਰੂ ਕੀਤਾ ਸੋਹਰੇ ਸੋਹਰੇ ਪੜ੍ਹਨੇ ਆ।
ਸੁਵਰਨ ਦਾਨ ਸੋ ਰੁਕਮ ਦਾਨ ਸੋ ਤਾਂਬਰ ਦਾਨ ਅਨੰਤ, ਅੰਨ ਦਾਨ ਅਨੰਤ ਦੀਜਤ ਦੇਖ ਦੀਨ ਦੁਰੰਤ।
ਤੁਹਾਡੀ ਜੈ ਅਸੀਂ ਪੜ੍ਹ ਸਕਦੇ।
ਬਸਤਰ ਦਾਨ ਪਟੰਬਰ ਦਾਨ ਸੋ ਸ਼ਾਸਤਰ ਦਾਨ ਦੇਹੰਤ, ਭੂਪ ਬਿਸ਼ਕ ਹੋਏ ਗਏ ਸਭ ਦੇਸ ਦੇਸ ਤੁਰੰਤ। ਚਤੁਰ ਕੋਸ ਬਣਾਏ ਕੁੰਡਕ ਸਹਿਸਰ ਲਾਏ ਪ੍ਰਨਾਰ, ਸੰਸਰ ਹੋਮ ਕਰੈ ਲਗੈ ਦਿਜ ਵੇਦ ਬਿਆਸ ਅਵਤਾਰ। ਹਸਤ ਸੁੰਡ ਪ੍ਰਮਾਣ ਕ੍ਰਿਤ ਕੀ ਪਰਤ ਧਾਰ ਅਪਾਰ। ਹੋਤ ਭਸਮ ਅਨੇਕ ਬਿੰਜਣ ਲਪਟ ਝਪਟ ਕਰਾਲ। ਮ੍ਰਿਤ ਕਾ ਸਭ ਤੀਰਥ ਕੀ ਸਭ ਤੀਰਥ ਕੋ ਲੈ ਬਾਰ।
ਵਾਹਿਗੁਰੂ।
ਕਾਸ਼ਟ ਕਾ ਸਭ ਦੇਸ ਕੀ ਸਭ ਦੇਸ ਕੀ ਜਿਉ ਨਾਰ।
ਮੇਰਾ ਕਮੈਂਟ ਬੰਦ ਹੀ ਕਰਦੇ ਬੰਦ ਹੀ ਕਰਦੇ।
ਭਾਂਤ ਭਾਂਤਨ ਕੋ ਮਹਾਰਸ ਹੋਮੀਐ ਤੇ ਮਾਹਿ। ਦੇਜ ਕਤਰ ਰਹਿ ਦਿਜੰਬਰ ਰੀਝ ਹੀ ਨਰ ਨਾਹ। ਭਾਂਤ ਭਾਂਤ ਅਨੇਕ ਬਿੰਜਣ ਹੋਮੀਐ ਤੇ ਆਨ। ਚਤੁਰ ਵੇਦ ਪੜ ਚਤੁਰ ਸਭ ਬਿਪ ਬਿਆਸ ਸਮਾਨ। ਭਾਂਤ ਭਾਂਤ ਅਨੇਕ ਭੂਪਤ ਦੇਤ ਦਾਨ ਅਨੰਤ। ਭੂਮ ਪੂਰੇ ਉਠੀ ਜਯਤ ਤੁਨ ਜਤਰ ਤਤਰ ਦੁਰੰਤ। ਜੀਤ ਜੀਤ ਮਵਾਸ ਆਸਣ ਅਰਬ ਖਰਬ ਛਿਨਾਏ। ਆਨ ਆਨ ਦੀਏ ਦਿਜਾਨਨ ਜਗ ਮੈਂ ਕੁਰ ਰਾਏ। ਭਾਂਤ ਭਾਂਤ ਅਨੇਕ ਧੂਪ ਸੋ ਧੂਪੀਐ ਤੇ ਆਨ। ਭਾਂਤ ਭਾਂਤ ਉਠੀ ਜੈ ਤੁਨ ਜਤਰ ਤਤਰ ਦਿਸਾਨ। ਜਰਾ ਸਿੰਧ ਹੈ ਮਾਰ ਕੈ ਪੁੰਨ ਕੈਰਵਾ ਹੱਥ ਪਾਏ। ਰਾਜ ਸੂ ਕੀਓ ਬਡੋ ਮਖ ਕਿਸਨ ਕੇ ਮਤ ਪਾਏ।
ਭੰਗੀ ਕਿੱਥੋਂ ਪਤਾ ਲੱਗੇਗਾ?
ਰਾਜ ਸੂਏ ਸੋ ਕਹਿ ਕਿਤੇ ਦਿਨ ਜੀਤ ਸਤਰ ਅਨੰਤ। ਭਾਜ ਮੇਦ ਆਰੰਭ ਕੀਨੋ ਭੇਦ ਬਿਆ ਵੇਦ ਬਿਆਸ ਮਤੰਤ। ਜਰਾ ਸਿੰਧ ਹੈ ਮਾਰ ਕੈ ਪੁਨ ਕੈਰਵਾ ਹੱਥ ਪਾਏ। ਰਾਜ ਸੂਏ ਕੀਓ ਬੜੋ ਮਖ ਕਿਸਨ ਕੇ ਮਤ ਪਾਏ। ਰਾਜ ਸੂਵ ਸੋ ਕਹਿ ਕਿਤੇ ਦਿਨ ਜੀਤ ਸਤਰ ਅਨੰਤ। ਬਾਜ ਮੇਦ ਆਰੰਭ ਕੀਨੋ ਵੇਦ ਵਿਆਸ ਮਤੰਤ। ਪ੍ਰਥਮ ਜਗ ਸਮਾਪਤ ਹੈ, ਸ੍ਰੀ ਵਰਣ ਬੱਧ ਹੈ। ਚੰਦਰ ਵਰਣੀ ਸੋ ਕਰਨ ਸਿਆਮ ਸੋ ਵਰਣ ਪੂਛ ਸਮਾਨ। ਰਤਨ ਤੁੰਗ ਉਤੰਗ ਬਾਜਤ ਉਚ ਸਰਾਵ ਹੈ ਸਮਾਨ। ਨਿਰਤ ਕਰਦ ਚਲੈ ਤਰਾ ਪਰ ਕਾਮ ਰੂਪ ਪ੍ਰਭਾਏ। ਦੇਖ ਦੇਖ ਸ਼ਕੈ ਸਭੈ ਨ੍ਰਿਪ ਰੀਝ ਆਉ ਨ੍ਰਿਪ ਰਾਏ। ਬੀਣ ਬੇਣ ਮਿਰਦੰਗ ਬਾਜਤ ਬਾਸੁਰੀ ਸਰਨਾਏ। ਮੂਰਜ ਮੁਰਜ ਤੂਰ ਮਚੰਗ ਮੰਦਲ ਚੰਗ ਬੰਗਸ ਨਾਏ। ਢੋਲ ਢੋਲਕ ਖੰਜਕਾ ਡਬ ਝਾਂਜ ਕੋਟ ਬਜੰਤ।
ਵਿੱਚ ਲਿਖਦਾ ਭੰਗੀ।
ਜੰਗ ਘੁੰਗਰੂ ਟਲਕਤਾ ਉਪਜੰਤ ਰਾਗ ਅਨੰਤ। ਅਮਿਤ ਸ਼ਬਦ ਬਜੰਤਰ ਭੇਰ ਹਰੰਤ ਬਾਜ ਅਪਾਰ। ਜਾਤ ਜਾਣ ਦਿਸਾਨ ਕੋ ਬਛ ਲਾਗ ਹੀ ਸਰਦਾਰ।
ਇਹਦੇ ਭੰਗੀ ਆ।
ਜੌਨ ਬਾਦ ਤਰੰਗ ਜੂਝਤ ਜੀਤੀਐ ਕਰ ਜੁੱਧ। ਆਨ ਜੌਨ ਮਿਲੈ ਬਚੈ ਨਹਿ ਮਾਰੀਐ ਕਰ ਕ੍ਰੁੱਧ। ਹੈ ਫੇਰ ਚਾਰ ਦਿਸਾਨ ਮੈਂ ਸਭ ਜੀਤ ਕੈ ਛਿਤਪਾਲ। ਬਾਜ ਮੇਦ ਕਰਿਓ ਸਪੂਰਨ ਅਮਿਤ ਜਾਗਰ ਸਾਲ। ਭਾਂਤ ਭਾਂਤ ਅਨੇਕ ਦਾਨ ਸੈ ਦੀਜੀਐ ਦਿਜ ਰਾਜ।
ਬੰਦੇ ਹੀ।
ਭਾਂਤ ਭਾਂਤ ਪਟੰਬਰਾਦਕ ਬਾਜਿਓ ਗਜ ਰਾਜ। ਅਨੇਕ ਦਾਨ ਦੀਏ ਦਿਜ ਨਾਨਣ ਅਮਿਤ ਦਰਬ ਅਪਾਰ। ਹੀਰ ਚੀਰ ਪਟੰਬਰਾਦ ਸਵਰਨ ਕੇ ਬਹੁ ਭਾਰ। ਦੁਸ਼ਟ ਪੁਸ਼ਟ ਤਰਸੇ ਸਭੈ ਸਰ ਹਰਿਓ ਸੁਨ ਗਿਰ ਰਾਏ। ਕਾਟ ਕਾਟਿਣ ਦੈ ਤੁਜੈ ਰਿਬ ਬਾਂਟ ਬਾਂਟ ਲੁਟਾਏ।
ਭੇਜਦਾ ਵਿੱਚ ਮੈਸੇਜ ਰਾਜ ਹੋਏਗਾ।
ਫੇਰ ਕਹਿ ਸਭ ਦੇ ਸਮੈ ਮਾਰਿਓ ਮਖ ਜਾਏ। ਕਾਟ ਕਹਿ ਤੇ ਕੋ ਤਬੈ ਪਲ ਕਹਿ ਕਰੈ ਚੁਤ ਚਤ ਭਾਈ।
ਏਕ ਵਿਪਰਨ ਏਕ ਛਤਰਨ ਏਕ ਬਿਸਤਰਨ ਦੀਨ, ਚਤਰ ਅੰਸ ਬਚਿਓ ਜੋ ਤਾਤੇ ਹੋਮ ਮੈਂ ਵਹਿ ਕੀਨ। ਪੰਚ ਮੈਂ ਬਰਖ ਪਰਮਾਨ ਸੋ ਰਾਜ ਕੈ ਇਹ ਦੀਪ, ਅੰਤ ਜਾਏ ਗਿਰੇ ਰਸਾਤਲ ਪੰਡ ਪੁੱਤਰ ਮਹੀਪ। ਭੂਮ ਭਰਥ ਭਏ ਪਰੀਸ਼ਤ ਪਰਮ ਰੂਪ ਮਹਾਨ, ਅਮਿਤ ਰੂਪ ਉਦਾਰ ਦਾਨ ਅਸ਼ਜ ਤੇਜ ਨਿਧਾਨ। ਪੰਚ ਮੈਂ ਬਰਖ ਪਰਮਾਨ ਸੋ ਰਾਜ ਕੈ ਦੀਪ, ਅੰਤ ਜਾਏ ਗਿਰੇ ਰਸਾਤਲ ਪੰਡ ਪੁੱਤਰ ਮਹੀਪ। ਭੂਮ ਭਰਥ ਭਏ ਪਰੀਸ਼ਤ ਪਰਮ ਰੂਪ ਮਹਾਨ, ਅਮਿਤ ਰੂਪ ਉਦਾਰ ਦਾਨ ਅਸ਼ੇਜ ਤੇਜ ਨਿਧਾਨ। ਸ਼੍ਰੀ ਗਿਆਨ ਪ੍ਰਬੋਧ ਪੋਥੀ ਦੁਤੀਆ ਜਗ ਸਮਾਪਤੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।